ਕਾਰਤਿਕ ਨਾਂ ਦਾ ਇੱਕ ਮੁੰਡਾ ਸੀਗਾ ਜੀ, ਜਿਹੜਾ ਸ਼ਾਮ ਦੇ ਟਾਈਮ ਆਪਣੇ ਦੋਸਤ ਨਾਲ ਐਕਟਿਵਾ ਤੇ ਜਾ ਰਿਹਾ ਸੀਗਾ। ਉਹਨੂੰ ਘੇਰ ਕੇ ਗੋਲੀਆਂ ਮਾਰੀਆਂ ਗਈਆਂ ਸੀਗੀਆਂ ਤੇ ਉਹਦੀ ਮੌਕੇ ਤੇ ਡੈਥ ਹੋ ਗਈ ਸੀ। ਜਿਹੜਾ ਉਹਦਾ ਦੋਸਤ ਸੀਗਾ, ਉਹਨੂੰ ਵੀ ਗੋਲੀਆਂ ਲੱਗੀ ਸੀਗੀਆਂ। He is now out of danger, discharge ਹੋ ਗਿਆ। ਪਹਿਲਾਂ ਤੇ ਅਹ, ਹਰਕਤ ਚ ਆਉਂਦੇ ਹੋਏ ਲੋਕਲ ਪੁਲਿਸ ਨੇ ਟੀਮਸ ਬਣਾ ਕੇ ਇਨਵੈਸਟੀਗੇਸ਼ਨ ਸ਼ੁਰੂ ਕੀਤੀ। ਸਭ ਤੋਂ ਪਹਿਲਾਂ ਤਾਂ ਆਇਡੈਂਟੀਫਾਈ ਕੀਤਾ ਗਿਆ, ਇਹ ਬਲਾਈਂਡ ਸੀਗਾ ਜੀ, ਆਇਡੈਂਟੀਫਾਈ ਕੀਤਾ ਗਿਆ ਕਿ ਕੌਣ-ਕੌਣ ਦੋਸ਼ੀ ਸੀਗੇ ਜਿਨ੍ਹਾਂ ਨੇ ਇਹ ਵਾਰਦਾਤ ਨੂੰ ਅੰਜਾਮ ਦਿੱਤਾ। ਇਨਵੈਸਟੀਗੇਸ਼ਨ ਅੱਗੇ ਵਧੀ। ਇੱਕ ਦਾ ਦੋ ਮੋਟਰਸਾਈਕਲ ਹੋ ਗਏ, ਦੋ ਦੇ ਤਿੰਨ ਮੋਟਰਸਾਈਕਲ ਹੋ ਗਏ, ਤਿੰਨ ਮੋਟਰ ਤਿੰਨ ਟੂ ਵੀਲਰ 'ਚ ਅੱਠ ਲੋਕ ਆਏ ਸੀਗੇ ਜੀ ਤੇ ਉਹ ਸਾਰੇ ਆਇਡੈਂਟੀਫਾਈ ਹੋ ਗਏ। ਉਹ ਲੁ- ਸਾਰੇ ਲੁਧਿਆਣਾ ਦੇ ਰਹਿਣ ਵਾਲੇ। ਇਹਨਾਂ ਦੀ ਆਪਸ 'ਚ ਕਾਫੀ ਟਾਈਮ ਤੋਂ ਤੂੰ ਤੂੰ ਮੈਂ ਮੈਂ ਚੱਲਦੀ ਸੀ। ਜਿਹੜਾ ਮ੍ਰਿਤਕ ਸੀਗਾ, he was very active on social media, Instagram influencer ਸੀਗਾ ਤੇ ਇੰਸਟਾਗ੍ਰਾਮ ਤੇ ਵੀ ਇੱਕ ਦੂਜੇ ਨੂੰ ਗਾਲਾਂ ਕੱਢਦੇ ਸੀਗੇ। ਪੰਜ ਸਟੇਟ ਇਹ ਬੰਦੇ ਜਾ ਕੇ ਰੁਕੇ ਤੇ ਅਠਾਰਾਂ ਉੱਨੀ ਦਿਨਾਂ ਬਾਅਦ ਇਹਨਾਂ ਨੂੰ ਅ, ਹਜ਼ੂਰ ਸਾਹਿਬ ਨੰਦੇੜ ਤੋਂ ਅਰੈਸਟ ਕਰ ਲਿਆ ਗਿਆ। ਕਾਰਤਿਕ ਨਾਂ ਦਾ ਇੱਕ ਮੁੰਡਾ ਸੀਗਾ ਜੀ, ਜਿਹੜਾ ਸ਼ਾਮ ਦੇ ਟਾਈਮ ਆਪਣੇ ਦੋਸਤ ਨਾਲ ਐਕਟਿਵਾ ਤੇ ਜਾ ਰਿਹਾ ਸੀਗਾ। ਉਹਨੂੰ ਘੇਰ ਕੇ ਗੋਲੀਆਂ ਮਾਰੀਆਂ ਗਈਆਂ ਸੀਗੀਆਂ ਤੇ ਉਹਦੀ ਮੌਕੇ ਤੇ ਡੈਥ ਹੋ ਗਈ ਸੀ। ਜਿਹੜਾ ਉਹਦਾ ਦੋਸਤ ਸੀਗਾ, ਉਹਨੂੰ ਵੀ ਗੋਲੀਆਂ ਲੱਗੀ ਸੀਗੀਆਂ। He is now out of danger, discharge ਹੋ ਗਿਆ। ਪਹਿਲਾਂ ਤੇ ਅਹ, ਹਰਕਤ ਚ ਆਉਂਦੇ ਹੋਏ ਲੋਕਲ ਪੁਲਿਸ ਨੇ ਟੀਮਸ ਬਣਾ ਕੇ ਇਨਵੈਸਟੀਗੇਸ਼ਨ ਸ਼ੁਰੂ ਕੀਤੀ। ਸਭ ਤੋਂ ਪਹਿਲਾਂ ਤਾਂ ਆਇਡੈਂਟੀਫਾਈ ਕੀਤਾ ਗਿਆ, ਇਹ ਬਲਾਈਂਡ ਸੀਗਾ ਜੀ, ਆਇਡੈਂਟੀਫਾਈ ਕੀਤਾ ਗਿਆ ਕਿ ਕੌਣ-ਕੌਣ ਦੋਸ਼ੀ ਸੀਗੇ ਜਿਨ੍ਹਾਂ ਨੇ ਇਹ ਵਾਰਦਾਤ ਨੂੰ ਅੰਜਾਮ ਦਿੱਤਾ। ਇਨਵੈਸਟੀਗੇਸ਼ਨ ਅੱਗੇ ਵਧੀ। ਇੱਕ ਦਾ ਦੋ ਮੋਟਰਸਾਈਕਲ ਹੋ ਗਏ, ਦੋ ਦੇ ਤਿੰਨ ਮੋਟਰਸਾਈਕਲ ਹੋ ਗਏ, ਤਿੰਨ ਮੋਟਰ ਤਿੰਨ ਟੂ ਵੀਲਰ 'ਚ ਅੱਠ ਲੋਕ ਆਏ ਸੀਗੇ ਜੀ ਤੇ ਉਹ ਸਾਰੇ ਆਇਡੈਂਟੀਫਾਈ ਹੋ ਗਏ। ਉਹ ਲੁ- ਸਾਰੇ ਲੁਧਿਆਣਾ ਦੇ ਰਹਿਣ ਵਾਲੇ। ਜਿਹੜਾ ਮ੍ਰਿਤਕ ਸੀਗਾ, ਜਿਹਦੀ ਡੈਥ ਹੋਈ ਸੀਗੀ ਗੋਲੀਆਂ ਨਾਲ, ਉਹਨਾਂ ਦੇ ਜਾਣਕਾਰ ਸੀਗੇ। ਇਹਨਾਂ ਦੀ ਆਪਸ 'ਚ ਕਾਫੀ ਟਾਈਮ ਤੋਂ ਤੂੰ ਤੂੰ ਮੈਂ ਮੈਂ ਚੱਲਦੀ ਸੀ। ਜਿਹੜਾ ਮ੍ਰਿਤਕ ਸੀਗਾ, he was very active on social media, Instagram influencer ਸੀਗਾ ਤੇ ਇੰਸਟਾਗ੍ਰਾਮ ਤੇ ਵੀ ਇੱਕ ਦੂਜੇ ਨੂੰ ਗਾਲਾਂ ਕੱਢਦੇ ਸੀਗੇ, ਭਲਾ ਚੰਗਾ ਬੋਲਦੇ ਸੀਗੇ। ਫੋਨ ਤੇ ਵੀ ਜਦ ਵੀ ਇੱਕ ਦੂਜੇ ਨਾਲ ਗੱਲ ਕਰਨੀ, ਗਰੁੱਪ ਨੇ ਦੂਜੇ ਨਾਲ ਕਰਨੀ ਤੇ ਗਾਲੀ ਗਲੋਚ ਹੁੰਦਾ ਸੀਗਾ। ਫਾਈਨਲੀ ਇਹਨਾਂ ਨੇ ਇਹ ਪਲਾਨ ਬਣਾ ਕੇ ਉਹਨੂੰ ਮਾਰਨ ਦਾ ਮਾਰਨ ਦਾ ਪਲਾਨ ਬਣਾਇਆ। ਨਾਓ ਤਿੰਨ ਬੰਦੇ ਗ੍ਰਿਫਤਾਰ ਹੋਏ ਜੀ। ਸਾਹਿਲ ਨਾਂ ਦਾ ਵਿਅਕਤੀ ਹੈ, ਚੌਵੀ ਸਾਲ ਉਮਰ ਹੈ ਇਹਦੀ, ਅ, ਲੁਧਿਆਣੇ ਦਾ ਰਹਿਣ ਵਾਲਾ। ਇਹ ਉਹ ਇਨਸਾਨ ਹੈ ਜਿਨੇ ਇਨਫੋਰਮੇਸ਼ਨ ਦਿੱਤੀ ਜਿਨ੍ਹਾਂ ਨੇ ਮਾਰਿਆ ਹੈ ਉਹਨੂੰ ਕਿ ਜੀ ਇਹ ਫਲਾਨੀ ਫਲਾਨੀ ਜਗ੍ਹਾ ਤੇ ਇਹ ਖੜਾ ਹੈ। ਉਸ ਤੋਂ ਬਾਅਦ ਵਿਦ the technical help ਟੀਮਸ ਫਾਰਮ ਕੀਤੀ ਗਈਆਂ। ਪੰਜ ਸਟੇਟ ਇਹ ਬੰਦੇ ਜਾ ਕੇ ਰੁਕੇ ਤੇ ਅਠਾਰਾਂ ਉੱਨੀ ਦਿਨਾਂ ਬਾਅਦ ਇਹਨਾਂ ਨੂੰ ਅ, ਹਜ਼ੂਰ ਸਾਹਿਬ ਨੰਦੇੜ ਤੋਂ ਅਰੈਸਟ ਕਰ ਲਿਆ ਗਿਆ। ਦੋ ਇਹ ਮੇਨ ਬੰਦੇ ਸੀਗੇ ਜੀ, ਇੱਕ ਦਾ ਨਾਂ ਸੈਮ ਹੈ, ਦੂਜੇ ਦਾ ਨਾਂ ਗੌਤਮ ਹੈ। ਪੱਚੀ ਸਾਲ ਦੇ ਕਰੀਬ ਇਹਨਾਂ ਦੀ ਉਮਰ ਹੈ। ਸੈਮ ਜਿਹੜਾ ਸੀਗਾ, ਉਹ ਇਹਦਾ ਦੋ ਦੋਸਤ ਹੀ ਸੀਗਾ ਜਿਹੜਾ ਅ, ਕਾਰਤਿਕ ਜਿਹੜਾ ਮਰਨ ਵਾਲਾ। ਹੁਣ ਤੱਕ ਇਹਨਾਂ ਦੀ ਪੋਜੈਸ਼ਨ ਤੋਂ ਬੱਤੀ ਬੋਰ ਦਾ ਇੱਕ ਪਿਸਟਲ ਅਲੋਂਗ ਵਿਦ ਰਾਉਂਡਸ ਇਹ ਰਿਕਵਰ ਹੋਇਆ ਹੈ ਤੇ ਇੱਕ ਕੰਟਰੀ ਮੇਡ ਵੈਪਨ ਰਿਕਵਰ ਹੋਇਆ ਬਾਰਾਂ ਬੋਰ ਦਾ। ਹੁਣ ਜਿਹੜਾ ਵੈਪਨ ਰਿਕਵਰ ਹੋਏ, ਇਹਦੀ ਫੋਰੈਂਸਿਕ ਜਾਂਚ ਹੋਗੀ ਜੀ। ਜਿਹੜੀ ਬੁਲੇਟਸ ਬਾਡੀ ਤੋਂ ਨਿਕਲੀਆਂ, ਉਹ ਜਾਂਚ ਕਰਵਾਏਂਗੇ ਜੀ ਤੇ ਬਾਕੀ ਜਿਹੜੇ ਚਾਰ ਪੰਜ ਰਹਿ ਗਏ ਹੈ ਜੀ, ਜਿਹੜੇ ਇਹਨਾਂ ਦੇ ਨਾਲ ਸੀਗੇ, ਉਹਨਾਂ ਨੂੰ ਵੀ ਜਲਦੀ ਦਬੋਚ ਲਿਆ ਜਾਏਗਾ। ਅਬ ਅ, ਗਾਲੀ ਗਲੋਚ ਕਿਸੇ ਵੀ ਚੀਜ਼ ਨੂੰ ਲੈ ਕੇ ਇੱਕ ਦੂਜੇ ਨਾਲ ਕੋ- ਕੋਈ ਨਾ ਫਰੈਂਡ ਸੀ, ਕੋਈ ਪਾਰਕਿੰਗ ਨੂੰ ਲੈ ਕੇ ਝਗੜਾ ਹੋ ਗਿਆ ਕਿ ਹਾਂ ਹਾਂ, ਸੈਮ ਤੇ ਕਰਦਾ। ਨਹੀਂ, ਨਥਿੰਗ ਨਥਿੰਗ ਨਹੀਂ ਨਹੀਂ ਨਹੀਂ, ਨਥਿੰਗ ਮੋਨਿਟਰੀ। ਇਨ ਇਹਨਾਂ ਦਾ ਕਿਸੇ ਨਾਲ ਲਿੰਕ ਨਹੀਂ ਸੀਗਾ ਜੀ, ਕਿਸੇ ਵੀ ਗੈਂਗਸਟਰ ਨਾਲ ਲਿੰਕ ਲਿੰਕ ਨਹੀਂ ਸੀਗਾ। ਲੇਕਿਨ ਦੋ ਬੰਦੇ ਜਿਹੜੇ ਸੀਗੇ ਇਹਨਾਂ ਵਿੱਚੋਂ, ਉਹ ਪਹਿਲਾਂ ਹੀ ਜੇਲ੍ਹ ਕੱਟ ਕੇ ਆਏ ਹੈ ਮੋਹਾਲੀ। ਮੋਹਾਲ ਮੋਹਾਲੀ ਪਰਚਾ ਦਰਜ ਹੈ, ਰੋਪੜ ਜੇਲ੍ਹ ਚ ਹੋਣੇ ਸ਼ਾਇਦ। ਤੇ ਵਿੱਕੀ ਨਿਹੰਗ ਹੈ ਇੱਕ ਉਹਨਾਂ ਵਿੱਚੋਂ। ਉਹ ਉਹਦੀ ਇੱਕ, ਅਮ, ਇੱਕ ਦੋ ਵਾਰ ਕਦੇ ਗੱਲਬਾਤ ਹੋਈ ਹੋਣੀ ਹੈ ਕਿਸੇ ਨਾਲ ਤੇ ਉਹ ਗੈਂਗ ਦਾ ਲਿੰਕ ਜੋੜ ਰਹੇ ਨੇ, ਲੇਕਿਨ as such they are not members of any gang। ਦੇਖੋ, ਵਾਰਦਾਤ ਕਰਨ ਵਾਲੇ ਤਾਂ ਇਹ ਦੋ ਸੀਗੇ, ਬਾਕੀ ਜਿ- ਜਿਵੇਂ ਮੁੰਡੀਰ ਨਾਲ ਨਾਲ ਚੱਲਦੀ ਹੈ ਨਾ ਜੀ, ਚਲੋ ਆਪਾਂ ਵੀ ਚੱਲੀਏ ਤੁਹਾਡੇ ਨਾਲ।
ਸੋਸ਼ਲ ਮੀਡੀਆ ਦਾ ਵੀ ਕਾਰਨ ਦੱਸਿਆ ਜਾ ਰਿਹਾ?
ਸੋਸ਼ਲ ਮੀਡੀਆ ਵੀ ਦੱਸਿਆ ਜਾ ਰਿਹਾ ਹੈ।
ਇਨਫਲੂਐਂਸਰ ਸੀਗਾ?
ਨਹੀਂ, ਇਨਫਲੂਐਂਸਰ ਸੋਸ਼ਲ ਮੀਡੀਆ ਦਾ ਕਾਰਨ ਨਹੀਂ ਹੈ, ਲੇਕਿਨ ਇਹ ਕੰਮ ਕਰਦਾ ਸੀਗਾ, ਇਹਨੂੰ ਰੈਵਨਿਊ ਆਉਂਦਾ ਸੀਗਾ ਸੋਸ਼ਲ ਮੀਡੀਆ ਤੋਂ।
ਸਰ, ਇਹ ਵੈਪਨਸ ਜਿਹੜੇ ਇਹ ਦੋਨੋਂ ਸੈਮ ਨੇ ਮੰਗਵਾਏ ਸੀ ਜਾਂ ਕਿੱਦਾਂ ਇਹ ਲੈ ਕੇ ਆਏ, ਕਿੱਥੋਂ ਲੈ ਕੇ ਆਏ?
ਇੱਕ ਇਹ ਜਿਹੜਾ ਨਿਹੰਗ ਹੈ, ਉਹਨੇ ਅਰੇਂਜ ਕਰਾਈ ਸੀ।
ਸਰ, ਕਾਰਤਿਕ ਦੇ ਨਾਲ ਜਿਹੜਾ ਲੜਕਾ ਸੀ, ਉਹਦੇ ਵੀ ਗੋਲੀਆਂ ਵੱਜੀਆਂ ਨੇ, ਉਹਦੇ ਨਾਲ ਵੀ ਕੋਈ ਰੰਜਿਸ਼ ਸੀ ਇਹਨਾਂ ਦੀ?
ਬੈਕਗ੍ਰਾਉਂਡ ਕੁਝ ਪਤਾ ਲੱਗਿਆ?
ਨਹੀਂ, ਉਹ ਬਾਈ ਚਾਂਸ ਚਲਦੇ ਚਲਦੇ ਗੋਲੀਆਂ ਮਾਰੀਆਂ ਤਾਂ ਲੱਗੀ।
ਨਿਹੰਗ ਸਾਹਿਬ ਜਿਹੜੇ ਬੈਕਗ੍ਰਾਉਂਡ ਪਤਾ ਲੱਗੇ, ਜਿਹਨੇ ਕੋਈ ਅਰੇਂਜ ਕਰਾਇਆ?
ਹਾਂ, ਬੈਕਗ੍ਰਾਉਂਡ ਮੈਂ ਤੁਹਾਨੂੰ ਦੱਸਦਾ ਨਾ, ਉਹਨਾਂ ਤੋਂ ਪਹਿਲਾਂ ਵੀ ਰਿਕਵਰੀ ਹੋਈ ਹੈ ਮੋਹਾਲੀ 'ਚ ਛੇ ਅੱਠ ਮਹੀਨੇ ਪਹਿਲਾਂ ਤੇ ਵੈਪਨ ਰਿਕਵਰ ਉਸ ਟਾਈਮ ਵੀ ਉਹਨਾਂ ਤੋਂ ਸੋਫਿਸਟੀਕੇਟਿਡ ਵੈਪਨਸ ਮੋਹਾਲੀ ਪੁਲਿਸ ਨੇ ਰਿਕਵਰ ਕੀਤੀ ਸੀ।
ਜਿਹੜੀ ਪੋਸਟ ਪਾਈ ਗਈ ਸੀ, ਵਾਇਰਲ ਹੋਈ, ਮਤਲਬ ਉਹਦੇ ਨਾਲ ਕੋਈ ਲਿੰਕ ਨਹੀਂ ਹੈ?
ਨਹੀਂ ਨਹੀਂ, ਉਹਦੇ ਨਾਲ ਕੋਈ ਨਹੀਂ ਸੀ। ਇਹ ਫਸਟ ਅਟੈਂਪਟ ਹੀ ਸੀਗਾ ਜੀ।
ਟਾਈਮ ਡਿਊਰੇਸ਼ਨ for conspiracy ਹੈ?
ਅਬ ਉਹ ਇੱਕ ਕਿਸੇ ਦੁਕਾਨ ਤੇ ਇਕੱਠੇ ਹੋਏ ਸੀਗੇ, ਅਹ ਫਿਰੋਜ਼ ਗਾਂਧੀ ਮਾਰਕੀਟ ਕਿਸੇ ਦੁਕਾਨ ਤੇ ਇਕੱਠੇ ਹੋਏ ਸੀਗੇ। ਅੱਧਾ ਪੌਣਾ ਘੰਟੇ ਰੁਕੇ ਹੋਣਗੇ ਉੱਥੇ, ਘੰਟਾ then they they got a call।
Immediately.
Sahil ਨੇ ਕਾਲ ਕੀਤੀ ਨਾ, ਕਿੱਥੇ ਹੈ ਫਿਰ ਲਿਆ।